Hello my YouTube family, welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਔਰ ਚੰਗੇ ਭਲੇ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਅਸੀਂ ਜਾ ਰਹੇ ਹਾਂ ਭਾਵੁਕ ਦੇ ਸਕੂਲ। ਅੱਜ ਹੈਗਾ ਭਾਵੁਕ ਦੇ ਸਕੂਲ function. ਬਸ ਭਾਵੁਕ ਨੂੰ ਮੈਂ ਨਲਾ ਦਿੱਤਾ ਆ ਤੇ ਆਪ ਵੀ ਮੈਂ ਨਹਾ ਲਈ ਆ ਔਰ ਭਾਵੁਕ ਦੇ ਪਾਪਾ ਨੇ ਆਉਣਾ ਆ ਹੁਣ। ਵੈਸੇ ਤਾਂ ਘਰੇ ਹੀ ਸੀਗੇ, ਬਟ ਉਹ ਥੋੜ੍ਹਾ ਜਿਹਾ ਨਾ ਬਾਹਰ ਗਏ ਹੋਏ ਸੀਗੇ। ਤੇ ਇੱਥੇ ਮੈਂ ਨਾ ਰੈਡੀ ਹੋ ਰਹੀ ਸੀਗੀ ਤੇ ਆਪਣਾ ਉਹੀ ਕਰੀਮ ਕਰੂਮ ਵਗੈਰਾ ਲਗਾ ਰਹੀ ਸੀ। ਤੇ ਅੱਜ ਅੱਜ ਮੈਂ ਉਹ ਵਾਲਾ ਸੂਟ ਜਿਹੜਾ ਪਿੰਕ ਕਲਰ ਦਾ, ਉਹ ਸੂਟ ਪਾਉਂਗੀ, ਕਿਉਂਕਿ ਇਹ ਸੂਟ ਆ ਨਾ ਮੈਂ ਬਹੁਤ ਘੱਟ ਪਾਇਆ ਆ। ਜਦੋਂ ਦਾ ਇਹ ਸੂਟ ਸਮਾਇਆ ਨਾ, ਮੈਂ ਬਹੁਤ ਘੱਟ ਸੂਟ ਇਹ ਪਾਇਆ ਤੇ ਮੈਂ ਕਿਹਾ ਅੱਜ ਮੈਂ ਇਹ ਪਾ ਹੀ ਲੈਂਦੀ ਹਾਂ। ਕਲਰ ਵੀ ਬਹੁਤ ਪਿਆਰਾ ਆ, ਪਿੰਕ ਕਲਰ ਵਾ ਔਰ ਇਹਦਾ ਕਲਰ ਮੈਨੂੰ ਬਹੁਤ ਪਿਆਰਾ ਲੱਗਦਾ ਆ। ਸੂਟ ਵੀ ਬਹੁਤ ਪਿਆਰਾ ਆ ਇਹ। My YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਔਰ ਵਧੀਆ ਹੋਵੋਗੇ। ਅੱਜ ਮਾਰਨਿੰਗ ਹੋ ਚੁੱਕੀ ਹੈ। ਅੱਜ ਅਸੀਂ ਜਾਣਾ ਭਾਵੁਕ ਦੇ function ਔਰ ਰੈਡੀ ਸ਼ੈਡੀ ਮੈਂ ਹੋ ਗਈ ਆ, ਬਸ ਕਾਹਲੀ ਕਾਹਲੀ ਚ ਹੀ ਹੋਈ ਆ ਜਿੱਦਾਂ ਹੋਈ ਆ। ਤੇ ਅੱਜ ਮੈਂ ਆਹ ਸੂਟ ਪਾਇਆ, ਪਿੰਕ ਲੌਂਗ ਆ, ਪਿੰਕ ਵਾ, ਨਾਲ ਪੈਂਟ ਪਲਾਜੋ ਜਿਹੜਾ ਉਹ ਆ। ਭਾਵੁਕ ਨੂੰ ਰੈਡੀ ਕਰਨਾ ਆ ਬਸ। ਭਾਵੁਕ ਦੇ ਕੱਪੜੇ ਆਹੀ ਆ, ਬਲੂ ਪੈਂਟ ਔਰ ਰੈੱਡ ਟੀ ਸ਼ਰਟ, ਇਹ ਵਾਲੇ ਇਹ ਪਾਣੇ ਆ ਹੁਣ ਫਿਲਹਾਲ। ਇਹਦੇ ਪਾਪਾ ਆਉਂਗੇ ਸਾਢੇ ਦਸ, ਜਾਣਾ, ਦਸ ਵੱਜ ਗਏ ਆ। ਤੇ ਪਹਿਲੀ ਅਸੀਂ ਤਿਆਰ ਹੋ ਗਏ, ਕਿਉਂਕਿ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਨਾ ਉਹ 'ਚ ਡਾਂਸ 'ਚ, ਉਹਨਾਂ ਨੇ ਉਹ ਬੱਚਿਆਂ ਨੂੰ ਸਾਢੇ ਦਸ ਹੀ ਬੁਲਾਇਆ ਹੋਇਆ ਆ ਤੇ ਸਾਨੂੰ ਵੀ ਫਿਰ ਨਾਲ ਹੀ ਜਾਣੇ ਪੈਣਾ ਆ। ਤੇ ਇਸ ਲਈ ਮੈਂ ਫਟਾਫਟ ਰੈਡੀ ਹੋ ਗਈ ਹਾਂ। ਤੇ ਬਾਬੂ ਦੇ ਪਾਪਾ ਨਾ, ਮੈਂ ਤੁਹਾਨੂੰ ਦੱਸਿਆ ਸੀ ਜਿੱਦਾਂ ਪਾਣੀ ਆ ਨਹੀਂ ਆ ਨਹੀਂ ਰਿਹਾ ਨਾ, ਤੇ ਬਾਹਰ ਲੋਕਾਂ ਨੇ ਧਰਨਾ ਲਾਇਆ ਹੋਇਆ ਹੈ ਕਿਉਂਕਿ ਪਾਣੀ ਨਾਲ ਬਹੁਤ ਮੁਸ਼ਕਲ ਹੈ। ਤੇ ਫਿਰ ਭਾਵੁਕ ਦੇ ਪਾਪਾ ਵੀ ਗਏ ਹੋਏ ਆ ਔਰ ਗਲੀ ਮੁਹੱਲੇ ਵਾਲੇ ਵੀ ਗਏ ਹੋਏ ਆ। ਮੈਂ ਵੀ ਮੈਂ ਨਹੀਂ ਗਈ ਕਿਉਂਕਿ ਅਸੀਂ ਜਾਣਾ ਸੀ। ਮੈਂ ਮੈਂ ਕਿਹਾ ਮੈਨੂੰ ਟਾਈਮ ਲੱਗਣਾ, ਮੈਂ ਰੈਡੀ ਸ਼ੈਡੀ ਹੋਣਾ ਆ। ਤੇ ਪਫ ਵੀ ਪਤਾ ਨਹੀਂ ਕਿੱਦਾਂ ਬਣ ਗਿਆ ਬਣ ਗਿਆ। ਤੇ ਬਸ ਹੁਣ ਇਹਨਾਂ ਨੂੰ ਫੋਨ ਕਰਦੀ ਆ, ਇਹ ਆਉਂਗੇ ਫਿਰ ਜਾਂਦੇ ਆ ਤੇ ਮੈਂ ਤੁਹਾਨੂੰ ਉੱਥੇ ਸਾਰਾ ਦਿਖਾਉਂਗੀ, ਜਿੰਨਾ ਹੋ ਸਕਿਆ ਮੈਂ ਦਿਖਾਉਂਗੀ। ਚਲੋ ਫਿਰ ਮੈਂ ਤੁਹਾਨੂੰ ਉੱਥੇ ਜਾ ਕੇ ਮਿਲਦੀ ਹਾਂ ਹੁਣ ਸਿੱਧਾ ਸਕੂਲ ਜਾ ਕੇ।
ਤੇ ਭਾਵੁਕ ਦਾ ਲੁੱਕ ਵੀ ਤੁਸੀਂ ਦੇਖੋ, ਇਹ ਵਾਲਾ ਹਨਾ, ਮਤਲਬ ਜਿਨ੍ਹਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਡਾਂਸ 'ਚ, ਇਹ ਬਲੂ ਪੈਂਟ ਆ ਔਰ ਰੈੱਡ ਟੀ-ਸ਼ਰਟ ਆ, ਇੱਦਾਂ ਪਾ ਕੇ ਜਾਣਾ ਹੈ ਬੱਚਿਆਂ ਨੇ। ਵਾਈਟ ਸ਼ੂਜ਼, ਵਾਈਟ ਸ਼ੂਜ਼ ਤਾਂ ਇਹਦੇ ਕੋਲ ਹੈ ਨਹੀਂ ਸੀ, ਬਲੈਕ ਵਾਈਟ ਸੀ, ਮਿਕਸ ਸੀਗੇ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਇਹੀ ਪਾ ਜਾ, ਹੁਣ ਕਿੱਥੇ ਤੈਨੂੰ ਵਾਈਟ ਸ਼ੂਜ਼ ਅਸੀਂ ਲੈ ਕੇ ਦੇ ਦੇਵਾਂਗੇ, ਕਿਉਂਕਿ ਇਹ ਨਵੇਂ ਹਜੇ ਲਏ ਸੀਗੇ। ਜਦੋਂ ਇਹਦੀ ਮਾਸੀ ਦੀ ਸ਼ਾਦੀ ਸੀ ਨਾ, ਉਦੋਂ ਉਦੋਂ ਲਿਆਂਦੇ ਸੀ ਇਹ ਸ਼ੂਜ਼ ਇਹਦੇ, ਤੇ ਫਿਰ ਇਹੀ ਪਾ ਦਿੱਤੇ ਸੀ। ਤੇ ਹੁਣ ਅਸੀਂ ਜਾ ਰਹੇ ਹਾਂ ਭਾਵੁਕ ਦੇ ਸਕੂਲ, ਕੋਲ ਹੀ ਆ, ਘਰ ਤੋਂ ਜ਼ਿਆਦਾ ਦੂਰ ਨਹੀਂ ਹੈਗਾ। ਜਲੰਧਰ 'ਚ ਪਤਾ ਹੀ ਆ ਲੋਰੈਂਸ ਸਕੂਲ, ਮਤਲਬ ਰਾਸਤੇ 'ਚ ਹੀ ਆਉਂਦਾ ਜਦੋਂ ਪੀ ਏ ਪੀ ਨੂੰ ਜਦੋਂ ਉਹ ਤਾਂ ਬਿਲਕੁਲ ਪੀ ਏ ਪੀ ਤੋਂ ਬਹੁਤ ਦੂਰ ਆ, ਉਹ ਤੋਂ ਉਰੇ ਹੀ ਹਜੇ ਆ ਜਾਂਦਾ ਆ ਪਹਿਲਾਂ ਹੀ, ਜਦੋਂ ਅਸੀਂ ਆਪਣਾ ਚੌਂਕ ਪਾਰ ਕਰਦੇ ਨਾਲ ਹੀ ਸਕੂਲ ਆ ਜਾਂਦਾ ਆ।
ਤੇ ਦੇਖੋ ਸਕੂਲ ਮਤਲਬ ਕਿਵੇਂ ਇੱਥੋਂ ਨਾ ਸਜਾਇਆ ਹੋਇਆ ਸੀਗਾ, ਵਧੀਆ ਡੈਕੋਰੇਟ ਕੀਤੀ ਸੀਗੀ ਤੇ ਮੂਹਰੇ ਸੋਫੇ ਲੱਗੇ ਸੀ। ਪਿਛਲੀ ਵਾਰੀ ਜਦੋਂ ਐਨੂਅਲ function ਸੀ, ਉਹ ਬਾਹਰ ਗ ਜਿੱਦਾਂ ਬਾਹਰ ਗਰਾਊਂਡ 'ਚ ਸੀ, ਕਿਉਂਕਿ ਉਦੋਂ ਸਰਦੀ ਸੀ, ਤਾਂ ਇਸ ਲਈ ਉਹਨਾਂ ਨੇ ਬਾਹਰ ਧੁੱਪ 'ਚ ਰੱਖਿਆ ਸੀਗਾ। ਤੇ ਇਸ ਵਾਰ ਜਿੱਦਾਂ ਥੋੜ੍ਹੀ ਗਰਮੀ ਵੀ ਸੀਗੀ, ਇਹਨਾਂ ਨੇ ਫਿਰ ਅੰਦਰ ਛੋਟੇ ਬੱਚਿਆਂ ਦਾ ਹੀ ਕਰਿਆ ਸੀਗਾ। ਤੇ ਛੋਟੇ ਬੱਚਿਆਂ ਦਾ function ਸੀ ਤੇ ਮਾਂ ਬਾਪ ਦਾ ਵੀ ਸੀਗਾ ਵਿੱਚ ਰੋਲ। ਜਿੱਦਾਂ ਬੱਚਿਆਂ ਦੇ ਪੇਰੈਂਟਸ ਸੀ, ਉਹਨਾਂ ਨੇ ਵੀ ਵਿੱਚ ਕਈ ਗੇਮਾਂ ਖੇਡੀਆਂ, ਅਸੀਂ ਵੀ ਬਹੁਤ ਗੇਮਾਂ ਖੇਡੀਆਂ। ਤੇ ਤੇ ਇੱਥੇ ਨਾ ਅਸੀਂ ਬੈਠੇ ਹੋਏ ਸੀ, ਹੋਰ ਵੀ ਪੇਰੈਂਟਸ ਆ ਰਹੇ ਸੀ। ਬਹੁਤ ਲੇਟ ਇਹਨਾਂ ਨੇ ਸ਼ੁਰੂ ਕਰਿਆ function. ਗਿਆਰਾਂ ਵਜੇ ਦਾ ਟਾਈਮ ਸੀਗਾ, ਪਰ ਇਹਨਾਂ ਨੇ ਇੱਕ ਵਜਾ ਹੀ ਦਿੱਤਾ ਸੀਗਾ ਅੱਧੀ ਕਰਦੇ ਕਰਾਂਦੇ ਨਾ। ਤੇ ਫਿਰ ਅਸੀਂ ਬੈਠੇ ਰਹੇ ਬਸ ਇੱਥੇ, ਫਿਰ ਆਪਣਾ ਉਹੀ ਲੱਗੇ ਹੋਏ ਸੀ ਸਾਰੇ, ਕੋਈ ਕੁਛ ਕਰ ਰਿਹਾ ਸੀ, ਕੋਈ ਕੁਛ। ਤੇ ਇੱਧਰ ਖਾਣ ਪੀਣ ਦਾ ਵੀ ਇੰਤਜ਼ਾਮ ਇਹਨਾਂ ਨੇ ਪੂਰਾ ਕੀਤਾ ਸੀ ਸਕੂਲ 'ਚ। ਮਤਲਬ ਇਹੀ ਫਾਇਦਾ ਹੁੰਦਾ ਨਾ, ਦੇਖੋ ਅਗਰ ਉਹਨਾਂ ਨੇ ਪੇ ਪੇਮੈਂਟ ਲਈ ਹੈ ਤਾਂ ਫਿਰ ਵਧੀਆ ਕੀਤਾ ਸੀ, ਮਤਲਬ ਖਾਣ ਪੀਣ ਦਾ ਸਿਸਟਮ ਵਧੀਆ ਸੀ। ਤੇ principal, vice principal, director sir ਇਹ ਆਏ ਨਹੀਂ ਸੀਗੇ, ਤਾਂ ਹੀ ਫਿਰ ਸਕੂਲ function ਸ਼ੁਰੂ ਕਰਨਾ ਸੀਗਾ ਇਹਨਾਂ ਨੇ। ਤੇ ਫਿਰ ਸਰ ਵੀ ਆ ਗਏ ਸੀ, ਮੈਮ ਵੀ ਆ ਗਏ ਸੀ, ਤੇ ਫਿਰ ਇਹਨਾਂ ਨੇ ਆਉਣ ਤੋਂ ਬਾਅਦ ਉਹਨਾਂ ਨੇ ਫਿਰ function ਸ਼ੁਰੂ ਕੀਤਾ। ਤੇ ਇੱਥੇ ਬਸ ਉਹੀ ਜਿਹੜੀ ਸਭ ਤੋਂ ਪਹਿਲਾਂ ਹੁੰਦਾ ਹੀ ਆਪਣਾ ਵੀ ਕੈਂਡਲ ਹੈ ਨਾ, ਦੀਵਾ ਬਾਲਦੇ ਸੀਗੇ। ਤੇ ਲੋ ਜੀ, function ਸ਼ੁਰੂ ਹੋ ਗਿਆ ਆ। ਔਰ ਸਭ ਤੋਂ ਪਹਿਲਾਂ ਬੱਚੇ ਆਏ ਸੀਗੇ, ਇਹਨਾਂ ਨੇ ਵਾਈਟ ਕੱਪੜੇ, ਮਤਲਬ ਵਾਈਟ ਫਰੋਕ ਪਾਈ ਸੀ ਲੜਕਿਆਂ ਨੇ, ਔਰ ਲੜਕਿਆਂ ਲੜਕੋਂ ਨੇ ਬਲੈਕ ਪੈਂਟ, ਵਾਈਟ ਸ਼ਰਟ ਪਾਈ ਸੀਗੀ। ਤੇ ਫਿਰ ਇਸ ਤੋਂ ਬਾਅਦ ਮਤਲਬ ਛੋਟੇ ਬੱਚਿਆਂ ਦਾ ਸੀਗਾ, ਜ਼ਿਆਦਾ ਵੱਡਿਆਂ ਦਾ ਨਹੀਂ ਸੀ, ਜਿੱਦਾਂ nursery, L K G, U K G, first class ਤੱਕ ਸ਼ਾਇਦ ਸੀਗੇ, ਫਸਟ, ਸੈਕਿੰਡ, ਹੋਰ ਮੈਨੂੰ ਪਤਾ ਨਹੀਂ ਆ, ਬਸ ਇੰਨੇ ਕੁ ਤੱਕ ਤਾਂ ਸੀਗਾ ਸਕੂਲ ਦਾ function. ਬਾਕੀ ਵੱਡਿਆਂ ਵੱਡੇ ਨਹੀਂ ਸੀਗੇ, ਵੱਡੇ ਉਹਨਾਂ ਦਾ ਨਹੀਂ ਸੀਗਾ, ਛੋਟਿਆਂ ਦਾ ਹੀ ਸੀਗਾ, ਛੋਟੇ ਬੱਚਿਆਂ ਦਾ ਹੀ ਸੀਗਾ। ਫਿਰ ਉਸ ਤੋਂ ਬਾਅਦ ਬੱਚਿਆਂ ਨੇ ਫਿਰ ਪਤਾ ਨਹੀਂ ਕੋਈ ਆਪਣਾ ਪ੍ਰੇਅਰ ਵਗੈਰਾ ਹੀ ਸ਼ਾਇਦ ਸਭ ਤੋਂ ਪਹਿਲਾਂ ਬੋਲੀ ਸੀ। ਤੇ ਫਿਰ ਇਹੀ ਬੱਚੇ ਹੈ ਨਾ ਡਾਂਸ ਵੀ ਕੀਤਾ ਇਹਨਾਂ ਨੇ, ਡਾਂਸ ਨੂੰ ਮਤਲਬ ਪੋਇਮ ਟਾਈਪ ਸੀਗਾ, ਉਹੀ ਗਾਈ ਇਹਨਾਂ ਨੇ। ਤੇ ਪਿੱਛੇ ਮੈਡਮ ਆ ਨਾ, ਉਹ ਆਪਣਾ ਜੋ ਹੁੰਦਾ ਹਾਰਮੋਨੀਅਮ, ਉਹ ਵਜਾ ਰਹੇ ਸੀ। ਇੱਧਰ ਇੱਧਰ ਹੈ ਨਾ ਸਕੂਲ ਦਾ ਹੀ ਲੜਕਾ ਦਾ ਉਹ ਆਪਣਾ ਕੀ ਕਹਿ ਦਿੰਦੇ ਉਹਨੂੰ, ਤਬਲਾ ਜਿਹਾ ਹੀ ਵਜਾਉਂਦੇ ਪਏ ਸੀ। ਵਧੀਆ, ਮਤਲਬ ਬਹੁਤ ਵਧੀਆ function ਹੋਇਆ। ਫਿਰ ਇਸ ਤੋਂ ਬਾਅਦ ਗੇਮਾਂ ਵੀ ਵਿੱਚ ਵਿੱਚ ਖਿਡਾਉਂਦੇ ਰਹੇ ਪੇਰੈਂਟਸ, ਮਦਰ ਜੋ ਪੇਰੈਂਟਸ ਆਏ ਸੀ ਬੱਚੇ ਨੂੰ, ਉਹਨਾਂ ਨਾਲ ਗੇਮਾਂ ਵੀ ਖਿਡਾਈਆਂ। ਤੇ ਅਸੀਂ ਵੀ ਦੋ ਗੇਮਾਂ ਕਰੀਆਂ ਸੀਗੀਆਂ। ਤੇ ਇੱਥੇ ਨਾ ਫੈਂਟਾ ਵੀ ਮਤਲਬ ਠੰਡਾ ਦੇ ਰਹੇ ਸੀਗੇ। ਜਦੋਂ ਪਿਛਲੀ ਵਾਰੀ function ਸੀ, ਉਦੋਂ ਇਹਨਾਂ ਨੇ ਕੌਫੀ ਦਾ ਇੰਤਜ਼ਾਮ ਕੀਤਾ ਸੀ, ਕੌਫੀ ਦੇ ਰਹੇ ਸੀ, ਪਰ ਹੁਣ ਗਰਮੀ ਕਰਕੇ ਨਾ ਠੰਡਾ ਵਰਤਾ ਰਹੇ ਸੀਗੇ ਇੱਥੇ। ਤੇ ਫਿਰ ਇਸ ਤੋਂ ਬਾਅਦ ਗੇਮਾਂ ਇਹਨਾਂ ਨੇ ਸ਼ੁਰੂ ਕੀਤੀਆਂ, ਗੇਮ ਖਿਡਵਾਈ। ਅਤੇ ਇੱਥੇ ਨਾ ਭਾਵੁਕ ਦੇ ਪਾਪਾ ਵੀ ਗਏ ਸੀਗੇ। ਤੁਸੀਂ ਅੱਗੇ ਦੇਖੋਗੇ, ਭਾਵ ਇਹਨਾਂ ਨੇ ਨਾ ਬਲੂਨ ਬਲੂ ਬੈਲੂਨ ਸੀਗੇ ਅਤੇ ਉਹਨਾਂ 'ਤੇ ਆਹ ਦੇਖੋ, ਪਹਿਲਾਂ ਤਾਂ ਪੇਰੈਂਟਸ ਆਏ ਬੱਚਿਆਂ ਦੇ, ਫਿਰ ਇਹਨਾਂ ਨੂੰ ਨਾ ਬੈਲੂਨ ਦੇ ਤੇ ਬੈਲੂਨ ਫਟਾਫਟ ਫੁਲਾ ਕੇ ਅਤੇ ਉਹਨਾਂ 'ਤੇ ਨਾਮ ਲਿਖਣਾ ਸੀ, ਚਾਹੇ ਆਪਣੇ ਬੱਚੇ ਦਾ ਲਿਖ ਦਿਓ ਨਾਮ, ਚਾਹੇ ਆਪਣੀ ਵਾਈਫ ਦਾ, ਔਰ ਜਿਹੜੇ ਮਦਰ ਖੜ੍ਹੇ ਉਹ ਆਪਣੇ ਹਸਬੈਂਡ ਦਾ, ਕਿਸੇ ਦਾ ਵੀ ਲਿਖ ਸਕਦੇ ਸੀ। ਲਿਖਣਾ ਸੀ ਜਲਦੀ, ਵੀ ਜਿਹੜਾ ਫਸਟ ਆ ਗਿਆ ਉਹਨੂੰ ਫਿਰ ਇੱਕ ਚੋਕਲੇਟ ਦਿੰਦੇ ਸੀਗੇ। ਮਤਲਬ ਇੱਦਾਂ ਇਹਨਾਂ ਦਾ ਸੀਗਾ। ਕਾਫੀ ਕਾਫੀ ਗੇਮਾਂ ਖਿਡਾਈਆਂ, ਫਿਰ ਗਾਣੇ ਸੁਣੇ, ਮਤਲਬ ਡਾਂਸ ਕਰਾਇਆ ਪੇਰੈਂਟਸ ਤੋਂ। ਇੱਕ ਗੇਮ ਮੈਂ ਵੀ ਕਰੀ ਸੀਗੀ। ਇਹ ਗੇਮ ਸੀਗੀ ਕਿ ਅਸੀਂ ਨਾ ਜੋ ਲੇਡੀਜ਼ ਸੀਗੀਆਂ, ਉਹਨਾਂ ਨੇ ਆਪਣੇ ਹਸਬੈਂਡ 'ਤੇ ਫਟਾਫਟ ਸਾੜੀ ਬੰਨ੍ਹਣੀ ਸੀ। ਜਿਹਨੇ ਫਸਟ ਜਲਦੀ ਸਾੜੀ ਬੰਨ੍ਹ ਦਿੱਤੀ ਹੈ ਨਾ, ਉਹ ਮਤਲਬ ਫਸਟ, ਉਹਨੂੰ ਫਿਰ ਚੋਕਲੇਟ ਮਿਲਣੀ ਸੀ। ਪਰ ਉਦੋਂ ਕੋਈ ਵੀਡੀਓ ਹੀ ਸ਼ੂਟ ਕਰਨ ਵਾਲੇ ਨਹੀਂ ਹੈਗਾ ਸੀ। ਫਿਰ ਅਸੀਂ ਦੋਨੇ ਸਟੇਜ 'ਤੇ ਚਲੇ ਗਏ ਸੀ, ਹੋਰ ਵੀ ਪੇਰੈਂਟਸ ਸੀਗੇ, ਉਹ ਵੀ ਸਟੇਜ 'ਤੇ ਆ ਗਏ ਸੀ। ਫਿਰ ਉਹ ਵੀਡੀਓ ਹੀ ਨਹੀਂ ਸ਼ੂਟ ਕੀਤੀ, ਉੱਥੇ ਫਿਰ ਵਲੋਗ ਬਣਾ ਹੀ ਨਹੀਂ ਪਾਏ। ਅਤੇ ਇੱਥੇ ਨਾ ਫਿਰ ਇਹਨਾਂ ਨੇ ਇਹ ਵੀ ਇੱਕ ਸੀਗਾ ਆਹ ਗੇਮ, ਲੇਡੀਜ਼ ਨੇ ਪਰਾਂਦਾ ਮਤਲਬ ਫੜਨਾ ਸੀ ਔਰ ਜੋ ਮਦ ਪਾਪਾ ਸੀ ਬੱਚੋਂ ਕੇ, ਉਹਨਾਂ ਨੇ ਪਰਾਂਦਾ ਜਿੱਦਾਂ ਆਪਾਂ ਗੁੱਤ ਗੁੰਨਦੇ ਨਾ, ਉੱਦਾਂ ਗੁੰਦਣਾ ਸੀਗਾ। ਮਤਲਬ ਬਹੁਤ ਵਧੀਆ ਗੇਮਾਂ ਇਹਨਾਂ ਨੇ ਖਿਡਾਈਆਂ ਸਕੂਲ ਵਾਲਿਆਂ ਨੇ। ਇੰਟਰਸਟਿੰਗ ਸੀਗੀਆਂ ਸਾਰੀਆਂ ਗੇਮਾਂ, ਵਧੀਆ ਲੱਗੀਆਂ, ਕਿਉਂਕਿ ਫਿਰ ਇਹਨਾਂ ਨੇ ਟਾਈਮ ਵੀ ਥੋੜ੍ਹਾ ਕਰਨਾ ਸੀ ਨਾ। ਜੇ ਬੱਚੇ ਪਹਿਲੀ ਅੱਧੀ ਡਾਂਸ ਵਗੈਰਾ ਕਰ ਲੈਂਦੇ ਜਾਂ ਪੋਇਮਾਂ ਸੁਣਾ ਲੈਂਦੇ, ਫੰਕਸ਼ਨ ਫਿਰ ਰਹਿ ਕਿਹੜਾ ਜਾਂਦਾ? ਫੰਕਸ਼ਨ ਤਾਂ ਫਿਰ ਅੱਧੇ ਘੰਟੇ 'ਚ ਹੀ ਖਤਮ ਹੋ ਜਾਣਾ ਸੀ। ਫਿਰ ਵਿੱਚ ਇਹਨਾਂ ਨੇ ਇਹ ਵੀ ਰੱਖਿਆ ਵੀ ਪੇਰੈਂਟਸ ਦਾ ਵੀ ਵਿੱਚ ਰੋਲ ਦਾ ਹੈ ਨਾ ਹੋਵੇ। ਅਤੇ ਬਸ ਫਿਰ ਇੱਥੇ ਆਪਣਾ ਲੱਗੇ ਹੋਏ ਸੀ ਸਾਰੇ। ਫਿਰ ਇਸ ਤੋਂ ਬਾਅਦ ਭਾਵੁਕ ਆਊਂਗਾ, ਹੁਣ ਡਾਂਸ ਦੀ ਵਾਰੀ ਭਾਵੁਕ ਦੀ ਵੀ ਆਊਂਗੀ। ਫਿਲਹਾਲ ਤਾਂ ਪਹਿਲਾਂ ਇਹ ਗੇਮਾਂ ਚੱਲਦੀਆਂ ਅਤੇ ਉਹ ਜਿਹੜੇ ਬਰਾਊਨ ਜਿਨ੍ਹਾਂ ਨੇ ਕੌਫੀ ਕਲਰ ਪਾਇਆ ਸੀ ਨਾ, ਉਹ ਜਿੱਤ ਗਏ ਸੀਗੇ ਔਰ ਉਹਨਾਂ ਨੂੰ ਮਿਲੀ ਫਿਰ ਚੋਕਲੇਟ। ਅਤੇ ਬਸ ਇੱਦਾਂ ਹੀ ਫਿਰ ਇਹ ਚੱਲਦਾ ਰਿਹਾ। ਅਤੇ ਉਸ ਤੋਂ ਬਾਅਦ ਫਿਰ ਹੁਣ ਭਾਵੁਕ ਦਾ ਡਾਂਸ ਆਊਂਗਾ ਅਤੇ ਤੁਸੀਂ ਵੀ ਇੰਜੋਏ ਕਰਿਓ। ਇੰਗਲਿਸ਼ Song ਸੀਗਾ, ਹਿੰਦੀ ਨਹੀਂ ਸੀਗਾ। ਦੇਖੋ, ਇੰਗਲਿਸ਼ Song ਸੀਗਾ, ਹਿੰਦੀ ਨਹੀਂ ਸੀਗਾ। ਅਤੇ ਇੱਥੇ ਡਾਂਸ ਕੀਤਾ।
Stronger, I'm on my way. Watch me be the best that I can be. I'm on my way.
ਤੇ ਦੇਖੋ ਤੁਸੀਂ ਭਾਵੁਕ ਦਾ ਡਾਂਸ, ਇੰਗਲਿਸ਼ Song ਸੀਗਾ ਤੇ ਬਸ ਉੱਤੇ ਬੱਚੇ ਨੇ ਡਾਂਸ ਕੀਤਾ ਸੀ। ਤੇ ਇਹ ਇਹ ਇਹਨਾਂ ਨੇ ਵੀ, ਬਾਕੀ ਬੱਚੇ ਨੇ ਵੀ, ਸਾਰਿਆਂ ਨੇ ਵੀ ਬਲੂ ਪੈਂਟ ਔਰ ਰੈੱਡ ਟੀ ਸ਼ਰਟ ਪਾਈ ਹੋਈ ਸੀਗੀ ਤੇ ਭਾਵੁਕ ਨੂੰ ਨਾ ਪਿੱਛੇ ਸੀਗਾ। ਦੇਖੋ ਆਪਣਾ ਆਪਣਾ ਹੁੰਦਾ ਨਾ ਰੂਲ ਵੀ ਬੱਚੇ ਨੂੰ ਜਾਂ ਜਿਹੜੇ ਕਿਸ ਬੱਚੇ ਨੇ ਕਿੱਥੇ ਖੜ੍ਹਨਾ। ਤੇ ਮੈਂ ਬਸ ਉਹੀ ਭਾਵੁਕ ਨੂੰ ਹੈ ਨਾ ਮੈਂ ਬਾਅਦ 'ਚ ਪੁੱਛਿਆ ਵੀ ਤੂੰ ਆ ਗਏ ਨਾ, ਥੋੜ੍ਹਾ ਆਗੇ ਆ ਜਾਤਾ। ਫਿਰ ਭਾਵੁਕ ਕਹਿੰਦਾ ਕਿ ਮੈਡਮ ਨੇ ਵੀ ਜਿੱਥੇ ਜਿੱਥੇ ਕਿਹਾ ਸੀ ਨਾ, ਉੱਥੇ ਉੱਥੇ ਹੀ ਅਸੀਂ ਖੜ੍ਹੇ ਹੋਣਾ ਸੀਗਾ। ਫਿਰ ਮੈਂ ਖੜ੍ਹੀ ਹੋ ਕੇ ਨਾ ਇੱਧਰ ਨੂੰ ਥੋੜ੍ਹਾ ਹੋਈ, ਫਿਰ ਮੈਂ ਵੀਡੀਓ ਬਣਾਈ, ਨਹੀਂ ਤਾਂ ਮੈਂ ਜਿੱਥੇ ਬੈਠੀ ਸੀ, ਬੈਠੀ ਵੀ ਮੈਂ ਮੂਹਰੇ ਸੀ, ਅਸੀਂ ਮੂਹਰੇ ਬੈਠੇ ਸੀਗੇ, ਫਿਰ ਉੱਥੇ ਵੀਡੀਓ ਬਣਾਈ ਨਹੀਂ ਪਾ ਰਹੀ ਸੀ। ਮੈਂ ਕਿਹਾ ਇੱਥੇ ਮੈਂ ਵੀਡੀਓ ਬਣਾਉਣੀ ਆ ਭਾਵੁਕ ਦੀ, ਫਿਰ ਇੱਥੋਂ ਸਾਫ਼ ਵੀਡੀਓ ਬਣ ਗਈ। ਔਰ ਅਤੇ ਡਾਂਸ ਦੇਖੋ ਭਾਵੁਕ ਦਾ। ਹੋਰ ਐ ਮਤਲਬ ਜਿੰਨੇ ਫੰਕਸ਼ਨ ਹੋਏ, ਜਿੰਨੇ ਕਿ ਪਹਿਲਾਂ ਐਨੂਅਲ ਫੰਕਸ਼ਨ ਸੀਗਾ, ਉ ਉਦੋਂ ਵੀ ਭਾਵੁਕ ਨੇ ਪਾਰਟੀਸਪੇਟ ਕੀਤਾ, ਹੁਣ ਵੀ, ਕਿਉਂਕਿ ਮੈਂ ਮੇਰਾ ਇਹ ਮੰਨਣਾ ਕਿ ਘ ਸਕੂਲ ਵਿੱਚ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਕੋਈ ਵੀ ਫੰਕਸ਼ਨ, ਕੋਈ ਵੀ ਕੁਛ ਵੀ ਹੋਵੇ, ਬੱਚੇ ਨੂੰ ਨਾ ਹਮੇਸ਼ਾ ਅੱਗੇ ਦੇਵੋ ਹੈ ਨਾ, ਹਿੰਮਤ ਦੇਵੋ ਕਿ ਅੱਗੇ ਬੱਚਾ ਆਪਣਾ ਸਟੇਜ 'ਤੇ ਆ ਕੇ ਬੋਲੇ ਹੈ ਨਾ। ਅਤੇ ਬਸ ਮੈਂ ਵੀ ਇਹੀ ਕਰਿਆ ਕਿ ਬੱਚਾ ਥੋੜ੍ਹਾ ਸਟੇਜ 'ਤੇ ਆਵੇ, ਆਪਣਾ ਇੰਜੋਏ ਕਰੇ, ਹਰ ਚੀਜ਼ 'ਚ ਭਾਗ ਲਵੇ। ਚਲੋ ਜੀ, ਹੁਣ ਮੈਂ ਇੱਥੇ ਵੀਡੀਓ the and ਕਰਦੀ ਹਾਂ। ਅਗਰ ਮੇਰੀ ਵੀਡੀਓ ਪਸੰਦ ਆਈ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ।